ਜੇ ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਦੋਦਪੁਰ ਪਿੰਡ ਤੋਂ ਪਹਿਲਾਂ ਫੱਸੇ ਪਿੰਡ ਪਹੁੰਚਦੇ ਨੇ ਤੇ ਉੱਥੇ ਰਾਸ਼ੀ ਦੇ ਕੇ ਜਾਂਦੇ ਨੇ, ਡੀਜ਼ਲ ਦੇ ਕੇ ਜਾਂਦੇ ਨੇ ਤੇ ਕਹਿੰਦੇ ਨੇ ਅਗਰ ਹੋਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਮੌਕੇ ਤੇ ਖੜੇ, ਸਾਨੂੰ ਫੋਨ ਲਾ ਲਿਓ। ਤਾਂ ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਫੋਟੋ ਵਾਇਰਲ ਹੁੰਦੀ ਹੈ ਵੀ ਹੱਥ ਦੇ ਵਿੱਚ ਪੈਸੇ ਫੜੇ ਹੋਏ ਨੇ। ਕਹਿੰਦੇ ਜੀ ਉਹ ਬੰਦਾ ਅਕਾਲੀ ਦਲ ਦਾ। ਬੜਾ ਟਰੋਲ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਬੜੇ ਕਮੈਂਟ ਚੱਲ ਰਹੇ ਨੇ। ਉਹ ਵੀਰ ਹੋਣੀ ਸਾਡੇ ਨਾਲ ਮੌਜੂਦ ਨੇ, ਫੱਸਿਆ ਪਿੰਡ ਦੇ ਲਾਗੇ ਇਹਨਾਂ ਦੇ ਪਿੰਡ ਹੈ, ਤੁਹਾਨੂੰ ਪੂਰਾ ਦੱਸਣਗੇ ਕਿਹੜਾ।
ਚਲੋ ਹੁਣ ਆਪਾਂ ਨੂੰ ਸਪਸ਼ਟੀਕਰਨ ਦੇਣਾ ਪੈਣਾ, ਕਿਉਂਕਿ ਜਿਹੜੀ ਫੋਟੋ ਉਦਣ ਮੈਂ ਵੀ ਦੇਖੀ, ਰਾਤ ਮੈਂ ਵੀ ਦੇਖੀ, ਵਾਇਰਲ ਹੋਈ ਆ, ਪਰ ਮੈਂ ਕਹਿੰਦਾ ਵੀ ਲੋਕਾਂ ਨੂੰ ਥੋੜੀ ਬਹੁਤ ਸ਼ਰਮ ਕਰਨੀ ਚਾਹੀਦੀ ਆ।
ਹੂੰ ਹਾਂਜੀ, ਨਾਮ ਦੱਸੋ, ਪਿੰਡ ਦੱਸੋ, ਪਾਰਟੀ ਦੱਸੋ ਆਪਣੀ, ਕਿਹੜੀ ਪਾਰਟੀ ਤੋਂ ਸੰਬੰਧਿਤ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਫੱਸੇ ਤੋਂ ਸਾਬਕਾ ਸਰਪੰਚ ਹਾਂ ਜੀ, ਮੌਜੂਦਾ ਲੰਬੜਦਾਰ ਹਾਂ।
ਹਾਂਜੀ, ਹਾਂ,
ਤੇ ਮੈਂ ਸਰ ਸਾਡਾ ਸਾਰਾ ਪਿੰਡ ਕਹਿ ਲਓ, ਸਾਡਾ ਸਾਰਾ ਇਲਾਕਾ ਜਿਹੜਾ ਕੱਟੜ ਕਾਂਗਰਸੀ ਆਪਾਂ ਕਹਿ ਸਕਦੇ ਹਾਂ, ਸਾਰੇ ਕਾਂਗਰਸ ਪਾਰਟੀ ਦੇ ਬੰਦੇ ਆ ਜੀ।
ਹਾਂ, ਹੂੰ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹੋ। ਫਿਰ ਫੋਟੋ ਕਿਵੇਂ ਵਾਇਰਲ ਹੋ ਗਈਆਂ? ਕਿਉਂਕਿ ਬਾਦਲ ਸਾਹਿਬ ਪਹੁੰਚਦੇ ਨੇ, ਕਹਿੰਦੇ ਜੀ ਵੀ ਤਾਂ ਅਕਾਲੀ ਦਲ ਦੇ ਬੰਦੇ ਸੀਗੇ, ਤੁਸੀਂ ਪੈਸੇ ਲਏ ਨੇ। ਪੈਸੇ ਬਾਰੇ ਵੀ ਦੱਸੋਗੇ, ਪੈਸੇ ਲੱਗੇ ਕਿੱਥੇ ਨੇ ਸੰਗਤ ਦੇ ਵਿੱਚ?
ਮੈਂ ਸਰ ਤੁਹਾਨੂੰ ਜਿੱਥੇ ਥੱਲੇ ਥੈਲੇ ਲੱਗ ਰਹੇ ਆ ਨਾ, ਮੈਂ ਉਦਣ ਜਿੱਦਣ ਕੋਲੇ ਖੜਿਆ ਦੇਖਿਆ ਬੰਦਿਆਂ ਦੇ ਪੈਰਾਂ ਦੇ ਥੱਲਿਓਂ ਥੈਲੇ ਨਿਕਲੇ ਆ।
ਹੂੰ ਹੂੰ ਬੰਦੇ ਦੇ ਪੈਰਾਂ ਦੇ ਥੱਲੇ।
ਫੇਰ ਵੀ ਯਾਰ ਬੰਦੇ ਨਹੀਂ ਡਰਦੇ, ਉਹ ਕਹਿੰਦੇ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਹੋਰ ਆਉਣ ਦਿਓ।
ਹੂੰ
ਮੈਨੂੰ ਉਹ ਕਹਿੰਦੇ ਜੀ ਕਿਸੇ ਬੰਦੇ ਨੂੰ ਭੇਜੋ ਬੱਲੀਆਂ ਲਿਆਉਣ।
ਹੂੰ
ਮੈਂ ਕਿਹਾ ਯਾਰ ਰਾਤ ਨੂੰ ਕਿਹਨੂੰ ਭੇਜੂਗੇ, ਵੀ ਮੈਂ ਖੁਦ ਹੀ ਜਾ ਕੇ ਲੈ ਆਉਣਾ।
ਹੂੰ
ਜਦੋਂ ਮੈਂ ਉਹਨਾਂ ਕੋਲ ਗਿਆ, ਉਹ ਕਹਿੰਦੇ ਜੀ ਵੀ ਬੱਲੀਆਂ ਮੈਨੂੰ ਤਾਂ ਕਿਸੇ ਨੇ ਫੋਨ ਨਹੀਂ ਕਰਿਆ।
ਹੂੰ
ਮੈਂ ਕਿਹਾ ਜੀ ਉੱਥੇ ਜ਼ਰੂਰਤ ਆ ਵੀ ਤੁਸੀਂ ਸਰਪੰਚ ਸਾਹਿਬ ਨਾਲ ਗੱਲ ਕਰੋ, ਮੈਂ ਇਹਨਾਂ ਦੀ ਗੱਲ ਕਰਾਈ।
ਹੂੰ
ਉਹਨਾਂ ਨੂੰ ਪਤਾ ਨਹੀਂ, ਉਹ ਕਹਿੰਦੇ ਜੀ ਐਮ ਐਲ ਏ ਸਾਹਿਬ ਨੇ ਮਨਾ ਕਰਿਆ, ਇਹਨਾਂ ਨੂੰ ਬੱਲੀਆਂ ਨਹੀਂ ਦੇਣੀਆਂ।
ਹੂੰ ਦੇ ਵਿੱਚ ਹੜ੍ਹ ਆਏ ਹੋਏ ਨੇ ਤਾਂ ਪੂਰੀ ਸੰਗਤ, ਐਨ ਆਰ ਆਈ ਭਰਾ, Bollywood industry, film Punjabi industry ਸਾਰੀ ਲੱਗੀ ਹੋਈ ਹੈ। ਤਾਂ ਉਸ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਸਤਲੁਜ ਦੀ ਪਹਿਲਾਂ ਤੁਹਾਨੂੰ ਦੌਦਪੁਰ ਦੀਆਂ ਤਸਵੀਰਾਂ ਦਿਖਾਈਆਂ ਸੀਗੀਆਂ, ਜੇ ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਦੌਦਪੁਰ ਪਿੰਡ ਤੋਂ ਪਹਿਲਾਂ ਫੱਸੇ ਪਿੰਡ ਪਹੁੰਚਦੇ ਨੇ ਤੇ ਉੱਥੇ ਰਾਸ਼ੀ ਦੇ ਕੇ ਜਾਂਦੇ ਨੇ, ਡੀਜ਼ਲ ਦੇ ਕੇ ਜਾਂਦੇ ਨੇ ਤੇ ਕਹਿੰਦੇ ਨੇ ਅਗਰ ਹੋਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਮੌਕੇ ਤੇ ਖੜੇ, ਸਾਨੂੰ ਫੋਨ ਲਾ ਲਿਓ। ਤਾਂ ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਫੋਟੋ ਵਾਇਰਲ ਹੁੰਦੀ ਹੈ ਵੀ ਹੱਥ ਦੇ ਵਿੱਚ ਪੈਸੇ ਫੜੇ ਹੋਏ ਨੇ। ਕਹਿੰਦੇ ਜੀ ਉਹ ਬੰਦਾ ਅਕਾਲੀ ਦਲ ਦਾ। ਬੜਾ ਟਰੋਲ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਬੜੇ ਕਮੈਂਟ ਚੱਲ ਰਹੇ ਨੇ। ਉਹ ਵੀਰ ਹੋਣੀ ਸਾਡੇ ਨਾਲ ਮੌਜੂਦ ਨੇ, ਫੱਸਿਆ ਪਿੰਡ ਦੇ ਲਾਗੇ ਇਹਨਾਂ ਦੇ ਪਿੰਡ ਹੈ, ਤੁਹਾਨੂੰ ਪੂਰਾ ਦੱਸਣਗੇ ਕਿਹੜਾ ਪਿੰਡ ਹੈ, ਕੀ ਨਾਮ ਹੈ ਇਹਨਾਂ ਦਾ ਤੇ ਕਿਹੜੀ ਪਾਰਟੀ ਤੋਂ ਸੰਬੰਧਿਤ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਕਾਲੀ ਦਲ ਤੋਂ?
ਵੀਰੇ ਹੁਣ ਤੁਸੀਂ ਆਪਾਂ ਜੇ ਪਾਰਟੀ ਬਾਜੀ ਵਾਲੇ ਮਸਲਿਆਂ 'ਚ ਨਾ ਜਾਈਏ ਚੰਗੀ ਗੱਲ ਆ।
ਹੂੰ
ਵੈਸੇ ਚਲੋ ਹੁਣ ਆਪਾਂ ਨੂੰ ਸਪਸ਼ਟੀਕਰਨ ਦੇਣਾ ਪੈਣਾ, ਕਿਉਂਕਿ ਜਿਹੜੀ ਫੋਟੋ ਉਦਣ ਮੈਂ ਵੀ ਦੇਖੀ, ਰਾਤ ਮੈਂ ਵੀ ਦੇਖੀ, ਵਾਇਰਲ ਹੋਈ ਆ, ਪਰ ਮੈਂ ਕਹਿੰਦਾ ਵੀ ਲੋਕਾਂ ਨੂੰ ਥੋੜੀ ਬਹੁਤ ਸ਼ਰਮ ਕਰਨੀ ਚਾਹੀਦੀ ਆ।
ਹੂੰ ਹਾਂਜੀ, ਨਾਮ ਦੱਸੋ, ਪਿੰਡ ਦੱਸੋ, ਪਾਰਟੀ ਦੱਸੋ ਆਪਣੀ, ਕਿਹੜੀ ਪਾਰਟੀ ਤੋਂ ਸੰਬੰਧਿਤ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਫੱਸੇ ਤੋਂ ਸਾਬਕਾ ਸਰਪੰਚ ਹਾਂ ਜੀ, ਮੌਜੂਦਾ ਲੰਬੜਦਾਰ ਹਾਂ।
ਹਾਂਜੀ, ਹਾਂ
ਤੇ ਮੈਂ ਸਰ ਸਾਡਾ ਸਾਰਾ ਪਿੰਡ ਕਹਿ ਲਓ, ਸਾਡਾ ਸਾਰਾ ਇਲਾਕਾ ਜਿਹੜਾ ਕੱਟੜ ਕਾਂਗਰਸੀ ਆਪਾਂ ਕਹਿ ਸਕਦੇ ਹਾਂ, ਸਾਰੇ ਕਾਂਗਰਸ ਪਾਰਟੀ ਦੇ ਬੰਦੇ ਆ ਜੀ।
ਹਾਂ, ਹੂੰ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹੋ। ਫਿਰ ਫੋਟੋ ਕਿਵੇਂ ਵਾਇਰਲ ਹੋ ਗਈਆਂ? ਕਿਉਂਕਿ ਬਾਦਲ ਸਾਹਿਬ ਪਹੁੰਚਦੇ ਨੇ, ਕਹਿੰਦੇ ਜੀ ਵੀ ਤਾਂ ਅਕਾਲੀ ਦਲ ਦੇ ਬੰਦੇ ਸੀਗੇ, ਤੁਸੀਂ ਪੈਸੇ ਲਏ ਨੇ। ਪੈਸੇ ਬਾਰੇ ਵੀ ਦੱਸੋਗੇ, ਪੈਸੇ ਲੱਗੇ ਕਿੱਥੇ ਨੇ ਸੰਗਤ ਦੇ ਵਿੱਚ?
ਮੈਂ ਸਰ ਤੁਹਾਨੂੰ ਦੱਸਦਾ ਜੀ ਵੀ ਮੰਨ ਲਓ ਜਿਵੇਂ ਹੁਣ ਇਹ ਲਗਭਗ ਇਕੱਤੀ ਤਰੀਕ ਤੋਂ ਸਾਡੇ ਜਿਹੜਾ ਇਹ ਵਿਪਤਾ ਸਾਡੇ ਤੇ ਬਣੀ ਹੋਈ ਹੈ ਜੀ।
ਹਾਂਜੀ,
ਇਕੱਤੀ ਤਰੀਕ ਦੁਪਹਿਰ ਤੋਂ ਜਿਹੜੀਆਂ ਠੋਕਰਾਂ ਸੀਗੀਆਂ ਜੀ, ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਸੀ।
ਹੂੰ ਹੂੰ
ਤੇ ਦੋ ਤਿੰਨ ਕੁ ਦਿਨ ਅਸੀਂ ਆਪਣੇ ਲੈਵਲ ਤੇ, ਕਿਉਂਕਿ ਪਿਛਲੇ ਸਾਲਾਂ 'ਚ ਵੀ ਸਾਡੇ ਨਾਲ ਇਹੀ ਪ੍ਰੋਬਲਮ ਹੁੰਦੀ ਸੀਗੀ, ਸਾਨੂੰ ਸੀਗਾ ਵੀ ਅੱਗੇ ਵੀ ਹੁੰਦੀ ਆ, ਵੀ ਚਲੋ ਆਪਾਂ ਇਹਨੂੰ ਕੰਟਰੋਲ ਕਰਦੇ ਹਾਂ।
ਹੂੰ
ਅਸੀਂ ਸਾਈਡਾਂ ਤੋਂ ਦਰਖਤਾਂ ਦੀਆਂ ਟਾਹਣੀਆਂ ਵਗੈਰਾ ਵੱਢ ਕੇ ਨਾ ਉਹ ਅਸੀਂ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਸੀਗੇ।
ਹੂੰ
ਵੀ ਚਲੋ ਵੀ ਆਪਾਂ ਇਹਨੂੰ ਕੰਟਰੋਲ ਕਰਦੇ ਹਾਂ।
ਹੂੰ ਹੂੰ
ਪਰ ਇਹ ਕਰਦੇ ਕਰਦੇ ਜਦੋਂ ਕੰਮ ਸਾਡੇ ਵੱਸੋਂ ਬਾਹਰ ਹੋ ਗਿਆ ਜੀ, ਫਿਰ ਚਲੋ ਅਸੀਂ ਸੰਗਤ ਨੂੰ ਅਪੀਲ ਕਰੀ, ਕਿਉਂਕਿ ਇਸੇ ਤਰ੍ਹਾਂ ਦਾ ਹੀ ਇੱਕ ਜਿਹੜਾ ਖਤਰਾ ਬਣਿਆ ਸੀਗਾ ਸਾਡੇ ਦੌਦਪੁਰ ਬਣਿਆ ਸੀ ਪਿੱਛੇ ਜੀ, ਬੇਲੇ ਕੋਲੇ ਪਿੰਡ ਪੈਂਦਾ, ਤੇ ਉੱਥੇ ਥੋੜ੍ਹੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ।
ਹੂੰ ਹੂੰ ਹੂੰ
ਫਿਰ ਸਾਨੂੰ ਇਹ ਸੀਗਾ ਵੀ ਆਪਾਂ ਲੋਕਾਂ ਨੂੰ ਇੱਕ ਜਗ੍ਹਾ ਪਹਿਲਾਂ ਕੰਮ ਕਰਨ ਦਈਏ, ਵੀ ਆਪਾਂ ਜਿੰਨੀ ਦੇਰ ਕੰਟਰੋਲ ਕਰ ਸਕਦੇ ਉਹਨੂੰ ਕਰੀਏ।
ਹੂੰ ਪਹਿਲਾਂ ਦੌਦਪੁਰ ਜ਼ੋਰ ਮਾਰਿਆ ਸਭ ਤੋਂ ਪਹਿਲਾਂ ਜੀ ਗੱਲ, ਉੱਥੇ ਕੰਟਰੋਲ ਸਥਿਤੀ ਆਊਟ ਆਫ ਕੰਟਰੋਲ।
ਪਹਿਲਾਂ ਦੌਦਪੁਰ ਜ਼ੋਰ ਚੱਲਦਾ ਸੀਗਾ ਜੀ ਉੱਥੇ, ਹੁਣ ਇਸ ਟਾਈਮ ਕੁਛ ਕੰਟਰੋਲ ਆ ਜੀ।
ਠੀਕ ਹੈ ਜੀ।
ਤੇ ਫਿਰ ਜਦੋਂ ਸਾਡੇ ਹੱਥੋਂ ਆਊਟ ਆਫ ਕੰਟਰੋਲ ਸਾਨੂੰ ਲੱਗਿਆ ਤਾਂ ਫਿਰ ਅਸੀਂ ਲੋਕਾਂ ਨੂੰ ਅਪੀਲ ਕਰੀ ਵੀ ਆਪਾਂ ਕਿਤੇ ਇਕੱਲੇ ਦੌਦਪੁਰ ਵੱਲ ਹੀ ਨਿਗਾਹ ਰੱਖੀਏ ਤੇ ਇਧਰੋਂ ਕੰਮ ਹੋ ਜਾਵੇ ਜੀ, ਕਿਉਂਕਿ ਜੇ ਜਦੋਂ ਇਹ ਦਰਿਆ ਦਾ ਪਾਣੀ ਬਾਹਰ ਨਿਕਲਿਆ ਜੀ ਤਾਂ ਇਹਨੇ ਏਰੀਏ ਦਾ ਨੁਕਸਾਨ ਬਹੁਤ ਕਰਨਾ।
ਹਾਂ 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 ਹੂੰ ਹਾਂ ਹੂੰ
ਖਾਸ ਕਰ ਜਿੰਨਾ ਸਾਡਾ ਏਰੀਆ ਜੀ, ਇਹ ਮੰਡ ਦਾ ਏਰੀਆ ਵੱਜਦਾ ਦਰਿਆ ਦੇ ਨਾਲ ਨਾਲ ਦਾ, ਇੱਥੇ ਜ਼ਿਆਦਾਤਰ ਗਰੀਬ ਤਬਕਾ ਹੀ ਰਹਿੰਦਾ ਤੇ ਜੇ ਲੋਕਾਂ ਕੋਲੇ ਖਾਣ ਜੋਗੀ ਬਸ ਕਣਕ ਪੈਦਾ ਕਰਨ ਜੋਗੀਆਂ ਜ਼ਮੀਨਾਂ ਨੇ।
ਹੂੰ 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 ਕਿੰਨੇ ਪਿੰਡ ਪੈਂਦੇ ਨੇ ਤੇ ਜੇ ਗੱਲ ਕਰੀਏ ਆਬਾਦੀ ਦੇ ਤੌਰ ਤੇ?
ਆਬਾਦੀ ਦੇ ਤੌਰ ਤੇ ਜੇ ਮੈਂ ਆਪਾਂ ਇੱਧਰੋਂ ਦੇਖੀਏ ਜੇ ਤਾਂ ਸਾਨੂੰ ਜਿਹੜਾ ਮੇਨ ਰੋਡ ਆ ਜੀ ਅੱਠ ਕਿਲੋਮੀਟਰ ਤੱਕ ਪੈਂਦਾ ਜੀ।
ਠੀਕ ਹੈ।
ਜੇ ਇੱਥੋਂ ਆਪਾਂ ਸਿੱਧਾ ਜਾਂਦੇ ਹਾਂ ਤਾਂ ਆਪਾਂ ਨੂੰ ਛੇ ਕੁ ਪਿੰਡ ਇੱਧਰ ਆਪਣੀ ਸਿੱਧੀ ਲਾਈਨ 'ਚ ਪੈਂਦੇ ਨੇ, ਦਰਿਆ ਦੇ ਨਾਲ ਨਾਲ ਤਾਂ ਅਨੇਕਾਂ ਹੀ ਪਿੰਡ ਪੈਂਦੇ ਨੇ ਜੀ।
ਹਾਂ ਹੂੰ ਮੈਂ ਕਹਿੰਦਾ ਬਾਈ ਖਾਰ ਲਗਾਤਾਰ ਪੈ ਰਹੀ ਹੈ, ਢਿੱਗਾਂ ਡਿੱਗ ਰਹੀਆਂ, ਖਤਰਾ ਤਾਂ ਹਜੇ ਵੀ ਟਲ ਨਹੀਂ ਰਿਹਾ, ਪਰ ਸੰਗਤ ਦਾ ਲੱਗਦਾ ਜੋਸ਼ ਇੰਨਾ ਜ਼ਿਆਦਾ, ਸੰਗਤ ਹਜੇ ਵੀ ਲੱਗੀ ਹੋਈ ਹੈ।
ਬਿਲਕੁਲ ਮੈਂ ਕਹਿੰਦਾ ਜੀ ਸੰਗਤ ਦੇ ਜੋਸ਼ ਕਰਕੇ ਅਸੀਂ ਤੁਰੇ ਫਿਰਦੇ ਹਾਂ।
ਹਾਂ।
ਇਕੱਤੀ ਤਰੀਕ ਤੋਂ ਮੈਂ ਕਹਿੰਦਾ ਜੀ ਜੇ ਮੈਂ ਗਿਣ ਕੇ ਵੀ ਸੱਤ ਕੁ ਘੰਟੇ ਜੇ ਮੇਰੇ ਸਾਰੀ ਜੋੜ ਕੇ ਲਾਵਾਂ, ਮੇਰੀ ਸੱਤ ਕੁ ਘੰਟੇ ਦੀ ਨੀਂਦ ਹੋਈ ਆ।
ਹਾਂ।
ਅਸੀਂ ਸੰਗਤ ਦੇ ਉਤਸ਼ਾਹ ਨਾਲ ਅਸੀਂ ਤੁਰੇ ਫਿਰਦੇ ਹਾਂ ਯਾਰ।
ਹੂੰ
ਅਸੀਂ ਦੇਖਦੇ ਹਾਂ ਵੀ ਦੁਨੀਆ ਏਡੀ ਏਡੀ ਦੂਰੋਂ ਆ ਰਹੀ ਆ, ਸੇਵਾ ਕਰ ਰਹੀ ਆ ਬਿਨਾਂ ਕਿਸੇ ਡਰ ਤੋਂ।
ਹਾਂ ਹੂੰ
ਜਿੱਥੇ ਥੱਲੇ ਥੈਲੇ ਲੱਗ ਰਹੇ ਆ ਨਾ, ਮੈਂ ਉਦਣ ਜਿੱਦਣ ਕੋਲੇ ਖੜਿਆ ਦੇਖਿਆ ਬੰਦਿਆਂ ਦੇ ਪੈਰਾਂ ਦੇ ਥੱਲਿਓਂ ਥੈਲੇ ਨਿਕਲੇ ਆ,
ਹੂੰ ਬੰਦੇ ਦੇ ਪੈਰਾਂ ਦੇ ਥੱਲੇ।
ਫੇਰ ਵੀ ਯਾਰ ਬੰਦੇ ਨਹੀਂ ਡਰਦੇ। ਉਹ ਕਹਿੰਦੇ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਹੋਰ ਆਉਣ ਦਿਓ।
ਹੂੰ
ਉਹ ਕਹਿੰਦੇ ਵੀ ਸਾਡੇ ਕੋਲ ਥੈਲਾ ਪਹੁੰਚਦਾ ਕਰੋ, ਸਾਡੀ ਟੈਨਸ਼ਨ ਨਹੀਂ ਲੈਣੀ।
ਹੂੰ ਹੂੰ
ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਬਾਈ ਉਹਨਾਂ ਨੂੰ ਲਾਈਫ ਜੈਕਟਾਂ ਲੈ ਕੇ ਦਿੱਤੀਆਂ, ਰੱਸੀਆਂ ਬੰਨੀਆਂ, ਪਰ ਮੈਂ ਕਹਿਣਾ ਜੀ ਵੀ ਇੰਨੀ ਦਲੇਰੀ ਆ ਵੀ ਉਹਨੂੰ ਦੇਖ ਕੇ ਸਾਡਾ ਹੌਸਲਾ ਹੁੰਦਾ।
ਹੂੰ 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 ਸਾਰੀਆਂ ਪਾਰਟੀਆਂ ਪਹੁੰਚਦੀਆਂ, ਤੁਹਾਨੂੰ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਤੁਸੀਂ ਤਾਂ ਚਲੋ ਇੱਕ ਇੱਥੇ ਸਾਬਕਾ ਸਰਪੰਚ ਹੋ, ਚਲੋ ਮੋਤਵਾਰ ਮੋਤਵਾਰ ਤਾਂ ਬਾਦਲ ਸਾਹਿਬ ਨਾਲ ਸੰਪਰਕ ਕਿੱਦਾਂ ਹੁੰਦਾ, ਉਹਨਾਂ ਦੀ ਟੀਮ ਨਾਲ ਸੰਪਰਕ ਕਿੱਦਾਂ ਹੁੰਦਾ?
ਸਰ ਇਦਾਂ ਜੀ, ਪਹਿਲਾਂ ਜਦੋਂ ਤੁਹਾਨੂੰ ਦੱਸਿਆ ਵੀ ਕੰਮ ਸ਼ੁਰੂ ਹੋਇਆ ਜੀ, ਅਸੀਂ ਸਾਰਿਆਂ ਨੂੰ ਅਪੀਲ ਕਰੀ, ਪ੍ਰਸ਼ਾਸਨ ਨੂੰ ਵੀ ਅਪੀਲ ਕਰੀ, ਪਰ ਕਿਸੇ ਨੇ ਸੀਰੀਅਸ ਨਹੀਂ ਜੀ ਲਿਆ।
ਹਾਂਜੀ। ਹੂੰ ਹਾਂ।
ਉਹਨਾਂ ਨੂੰ ਲੱਗਦਾ ਸੀ ਕਿ ਮਾੜਾ ਮੋਟਾ ਹੀ ਗੱਲ ਆ ਵੀ ਕੋਈ ਗੱਲ ਨਹੀਂ, ਇਹਨੇ ਠੀਕ ਹੋ ਜਾਣਾ।
ਹਾਂ।
ਤੇ ਜਦੋਂ ਫਿਰ ਥੋੜ੍ਹੀ ਥੋੜ੍ਹੀ ਗੱਲ ਵਧੀ, ਅਸੀਂ ਜਿਹੜੇ ਲੋਕਲ ਬੰਦੇ ਸੀਗੇ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਡਾ ਏਰੀਆ ਸਾਰਾ ਪਹਿਲਾਂ ਕੱਕੜ ਕੱਟੜ ਕਾਂਗਰਸੀ ਏਰੀਆ ਸੀਗਾ ਜੀ, ਤੇ ਇਸ ਵਾਰ ਥੋੜ੍ਹਾ ਜਿਹਾ ਨੌਜਵਾਨ ਵਰਗ ਦਾ ਜਿਹੜਾ ਝੁਕਾਅ ਸੀਗਾ ਆਮ ਆਦਮੀ ਪਾਰਟੀ ਵੱਲ ਸੀਗਾ।
ਹੂੰ ਹਾਂਜੀ। ਹੂੰ ਹੂੰ ਹੂੰ
ਤੇ ਜਿਹੜੇ ਸਾਡੇ ਤੁਸੀਂ ਕਹਿ ਲਓ ਇੱਥੇ ਵਰਕਰ ਉਹਨਾਂ ਨੇ ਲਾਏ ਹੋਏ ਸੀਗੇ, ਬੰਦੇ ਸੀਗੇ, ਉਹਨਾਂ ਨਾਲ ਗੱਲਬਾਤ ਹੀ ਉਹ ਸਾਡੇ ਕੋਲ ਪਹੁੰਚਣਾ ਸ਼ੁਰੂ ਹੋਏ।
ਹੂੰ ਹੂੰ
ਪਹਿਲੇ ਦਿਨ ਤਾਂ ਜੀ ਉਹਨਾਂ ਨੇ ਪਹਿਲੀ ਠੋਕਰ ਦੇ ਲੋਕਾਂ ਨਾਲ ਇੰਨੀ ਮਾੜੀ ਸ਼ਬਦਾਵਲੀ ਵਰਤੀ, ਜਿਹੜੇ ਮਦਦ ਕਰਨ ਆਉਂਦੇ ਸੀਗੇ ਉਹਨਾਂ ਨੂੰ ਕਹਿੰਦੇ ਯਾਰ ਤੁਸੀਂ ਘਰ ਨੂੰ ਭੱਜੋ, ਉਰੇ ਕਿਉਂ ਆਏ ਹੋ, ਤੁਸੀਂ ਵਿੱਚ ਗਿਰ ਜਾਣਾ, ਉਰੇ ਆਓ ਨਾ।
ਹੂੰ ਹੂੰ
ਉਹਦੇ ਕਰਕੇ ਜੀ ਦੋ ਤਿੰਨ ਦਿਨ ਸੰਗਤ ਸਾਡੇ ਕੋਲ ਬਹੁਤ ਘੱਟ ਆਈ।
ਹੂੰ
ਫਿਰ ਉਹ ਜਿਹੜਾ ਇਹਨਾਂ ਨੇ ਸਰਕਲ ਪ੍ਰਧਾਨ ਲਾਇਆ ਜੀ ਸਾਡੇ ਇੱਥੇ, ਉਹ ਬੰਦੇ ਕੋਲੇ ਉਹਦਾ ਸ਼ਟਰਿੰਗ ਦਾ ਕੰਮ ਆ।
ਹੂੰ ਹੂੰ
ਜਦੋਂ ਸਾਡੇ ਇੱਥੇ ਕੰਮ ਚੱਲਦਾ ਸੀ, ਸੰਗਤ ਆਈ ਹੋਈ ਸੀ, ਆਰਮੀ ਵੀ ਆਈ ਹੋਈ ਸੀਗੀ, ਅਸੀਂ ਕਰੇਟ ਪਲਟਾ ਰਹੇ ਸੀ ਥੱਲੇ, ਤੇ ਉਦੋਂ ਸਾਡੇ ਕੋਲ ਸਮਾਨ ਪੂਰਾ ਨਹੀਂ ਸੀਗਾ, ਜਿਹੜੀਆਂ ਬੱਲੀਆਂ ਨਾਲ ਕਰੇਟ ਪਲਟਾਉਂਦੇ ਸੀਗੇ।
ਹਾਂਜੀ। ਹਾਂਜੀ। ਜੀ। ਜੀ।
ਜਿਹੜਾ ਅਸੀਂ ਥੋੜ੍ਹਾ ਬਹੁਤਾ ਟੈਂਪਰੇਰੀ ਜਿਹਾ ਕੰਮ ਸਾਰ ਰਹੇ ਸੀ, ਉਹ ਬੱਲੀਆਂ ਟੁੱਟ ਗਈਆਂ ਸਾਡੀਆਂ।
ਹੂੰ
ਉਹਨਾਂ ਨੇ ਸਾਨੂੰ ਬੁਲਾ ਲਿਆ, ਕਹਿੰਦੇ ਜੀ ਸਾਨੂੰ ਬੱਲੀਆਂ ਦੀ ਜ਼ਰੂਰਤ ਆ।
ਹੂੰ
ਸਾਡੇ ਜਿਹੜੇ ਹੁਣ ਮੌਜੂਦਾ ਸਰਪੰਚ ਸਾਹਿਬ ਨੇ, ਉਹ ਤਾਂ ਨਹੀਂ ਮੂਹਰੇ ਆਉਂਦੇ ਜੀ, ਉਹ ਉਹਨਾਂ ਦਾ ਬੋਲ ਬੋਲ ਕੇ ਗਲਾ ਬੈਠਿਆ ਪਿਆ, ਉਹਨਾਂ ਤੋਂ ਬੋਲ ਨਹੀਂ ਜੀ ਹੁੰਦਾ।
ਹੂੰ ਹੂੰ
ਇੱਕ ਉਹਨਾਂ ਦੀ ਲੱਤ ਦੀ ਪ੍ਰੋਬਲਮ ਆ। ਜਿੱਦਣ ਪਹਿਲਾਂ ਪਹਿਲੇ ਦਿਨ ਅਸੀਂ ਤਿੰਨ ਦਿਨ ਆਪ ਕੰਮ ਕਰਦੇ ਰਹੇ, ਉਹਨਾਂ ਦੇ ਪੈਰ 'ਚ ਤਾਰ ਖੁੱਭ ਗਈ ਸੀਗੀ, ਉਹਨਾਂ ਨੂੰ ਚੱਲਣ ਦੀ ਵੀ ਦਿੱਕਤ ਆ ਥੋੜ੍ਹੀ ਜਿਹੀ।
ਜੀ। ਹੂੰ ਹੂੰ
ਉਹਨਾਂ ਨੇ ਫੋਨ ਕਰਿਆ ਵੀ ਬਾਈ ਜੀ ਸਾਨੂੰ ਬੱਲੀਆਂ ਦੀ ਜ਼ਰੂਰਤ ਆ, ਵੀ ਤੁਸੀਂ ਸਾਨੂੰ ਬਈ ਮੈਂ ਬੰਦਾ ਭੇਜਦਾ, ਤੁਸੀਂ ਦੇ ਦਿਓ।
ਹੂੰ ਹੂੰ ਹੂੰ
ਮੈਨੂੰ ਉਹ ਕਹਿੰਦੇ ਜੀ ਕਿਸੇ ਬੰਦੇ ਨੂੰ ਭੇਜੋ ਬੱਲੀਆਂ ਲਿਆਉਣ।
ਹੂੰ
ਮੈਂ ਕਿਹਾ ਯਾਰ ਰਾਤ ਨੂੰ ਕਿਹਨੂੰ ਭੇਜੋਗੇ, ਵੀ ਮੈਂ ਖੁਦ ਹੀ ਜਾ ਕੇ ਲੈ ਆਉਣਾ।
ਹੂੰ
ਜਦੋਂ ਮੈਂ ਉਹਨਾਂ ਕੋਲ ਗਿਆ, ਉਹ ਕਹਿੰਦੇ ਜੀ ਵੀ ਬੱਲੀਆਂ ਮੈਨੂੰ ਤਾਂ ਕਿਸੇ ਨੇ ਫੋਨ ਨਹੀਂ ਕਰਿਆ।
ਹੂੰ
ਮੈਂ ਕਿਹਾ ਜੀ ਉੱਥੇ ਜ਼ਰੂਰਤ ਆ, ਵੀ ਤੁਸੀਂ ਸਰਪੰਚ ਸਾਹਿਬ ਨਾਲ ਗੱਲ ਕਰੋ। ਮੈਂ ਇਹਨਾਂ ਦੀ ਗੱਲ ਕਰਾਈ, ਉਹਨਾਂ ਨੂੰ ਪਤਾ ਨਹੀਂ, ਉਹ ਕਹਿੰਦੇ ਜੀ ਐਮ ਐਲ ਏ ਸਾਹਿਬ ਨੇ ਮਨਾ ਕਰਿਆ, ਇਹਨਾਂ ਨੂੰ ਬੱਲੀਆਂ ਨਹੀਂ ਦੇਣੀਆਂ।
ਹੂੰ ਹੂੰ
ਉਹ ਚਲੋ ਮੈਂ ਕਿਹਾ ਜੀ ਠੀਕ ਆ, ਤੁਹਾਡਾ ਧੰਨਵਾਦ ਬਹੁਤ ਬਹੁਤ।
ਹਾਂ
ਫਿਰ ਮੈਂ ਕਿਸੇ ਹੋਰ ਪਾਸੇ ਤੋਂ ਬੱਲੀਆਂ ਅਰੇਂਜ ਕਰੀਆਂ ਤੇ ਹੋਰ ਵੀ ਸਾਰੀਆਂ ਪਾਰਟੀਆਂ ਹੀ ਆਉਂਦੀਆਂ ਨੇ ਜੀ, ਪਰ ਜਣੀ ਸਾਰੇ ਫੋਟੋਆਂ ਖਿਚਾ ਕੇ ਮੁੜੇ ਆ ਜੀ।
ਹਾਂਜੀ। ਹੂੰ ਹੂੰ
ਕਿਸੇ ਨੇ ਕੋਈ ਸਾਡੀ ਮਦਦ ਨਹੀਂ ਕਰੀ, ਕਿਸੇ ਨੇ ਕੋਈ ਪ੍ਰਸ਼ਾਸਨ ਤੇ ਦਬਾਅ ਨਹੀਂ ਪਾਇਆ ਵੀ ਕੰਮ ਨੂੰ ਸੀਰੀਅਸ ਤਰੀਕੇ ਨਾਲ ਕਰਿਆ ਜਾਵੇ।
ਹੂੰ ਅੱਜ ਵੀ ਅਕਾਲੀ ਦਲ ਵਾਲੇ ਪਹੁੰਚੇ ਹੋਏ ਨੇ, ਡੀਜ਼ਲ ਵੰਡ ਰਹੇ ਨੇ, ਜਿਹੜੇ ਟਰੈਕਟਰ ਨਿਕਲ ਰਹੇ ਨਾਲ ਦੀ ਨਾਲ।
ਹਾਂਜੀ ਬਿਲਕੁਲ ਜੀ ਬਿਲਕੁਲ, ਜਿੱਦਣ ਤੋਂ ਬਾਦਲ ਸਾਹਿਬ ਆ ਕੇ ਗਏ ਨੇ ਜੀ, ਇਹਨਾਂ ਦੇ ਮਤਲਬ ਪੱਕੇ ਜਿਹੜੇ ਬੰਦੇ ਆ ਸਾਡੇ ਕੋਲ ਡੇਲੀ ਆਉਂਦੇ ਆ ਜੀ, ਬਾ ਕੰਮ 'ਚ ਵੀ ਹੈਲਪ ਕਰਾਉਣ ਆਉਂਦੇ ਆ, ਤੇ ਆਹ ਜਿਹੜੇ ਡੀਜ਼ਲ ਦੀ ਸੇਵਾ ਤਾਂ ਇਹਨਾਂ ਦੀ ਚੱਲ ਹੀ ਰਹੀ ਆ, ਤੇ ਇਹ ਨਾਲ ਦੀ ਨਾਲ ਪੱਕੇ ਆ ਰਹੇ ਆ ਜੀ।
ਹਾਂ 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 ਹੂੰ ਤੇ ਜਿਹੜਾ ਦੋ ਲੱਖ ਰੁਪਏ ਕੈਸ਼ ਦੇ ਕੇ ਗਏ ਸੀ, ਕਿੱਥੇ ਲੱਗ ਰਿਹਾ ਉਹ ਜੇ ਗੱਲ ਕਰੀਏ?
ਸਰ ਉਹਦੇ 'ਚ ਆਏ ਆ ਵੀ ਹੁਣ ਕੁਛ ਇਲਾਕੇ ਨੂੰ ਅਸੀਂ ਜਿਵੇਂ ਡੀਜ਼ਲ ਅਸੀਂ ਵੀ ਪਹਿਲਾਂ ਪ੍ਰੋਵਾਈਡ ਕਰਾਇਆ ਸੀਗਾ, ਸਰਪੰਚ ਸਾਹਿਬ ਨੇ ਆਪਣੇ ਕੋਲੋਂ ਵੀ ਕਰਾਇਆ ਸੀਗਾ, ਤੇ ਹੋਰ ਵੀ ਕਈ ਖਰਚੇ ਨਿਕਲਦੇ ਆ ਜੀ, ਜਿਵੇਂ ਖੜੇ ਪੈਰ ਕੋਈ ਚੀਜ਼ ਪ੍ਰਸ਼ਾਸਨ ਕੋਲ ਮੌਜੂਦ ਨਹੀਂ ਹੁੰਦੀ।
ਠੀਕ ਹੈ। ਹੂੰ ਹੂੰ
ਇਹ ਤਾਂ ਸਾਡੇ ਸਰਪੰਚ ਸਾਹਿਬ ਦਾ ਧੰਨਵਾਦ ਆ ਵੀ ਉਹ ਖੜੇ ਪੈਰ ਉਹ ਦਬਦੇ ਨਹੀਂ ਕਿਸੇ ਵੀ ਗੱਲ ਤੋਂ, ਉਹਨਾਂ ਨੇ ਕੋਲੋਂ ਬਹੁਤ ਪੈਸੇ ਲਾਏ ਹੋਏ ਸੀਗੇ।
ਹੂੰ ਤੇ ਪੂਰੀ ਟੀਮ ਵਰਕ ਹੈ ਸਰਪੰਚ ਸਾਹਿਬ, ਹੁਣ ਤੁਸੀਂ ਹੁਣ ਪੂਰਾ ਰਲ ਮਿਲ ਕੇ ਚੱਲ ਰਿਹਾ?
ਬਿਲਕੁਲ ਜੀ ਬਿਲਕੁਲ ਸਰ, ਉਹ ਉਹ ਅਸੀਂ ਇਸ ਟਾਈਮ ਇਹ ਚੀਜ਼ਾਂ ਨਹੀਂ ਦੇਖ ਰਹੇ, ਅਸੀਂ ਇਹ ਕਹਿੰਦੇ ਆ ਵੀ ਸਿਰਫ ਬਚਾਅ ਹੋਣਾ ਚਾਹੀਦਾ, ਕਿਸੇ ਤਰੀਕੇ ਹੋਣਾ ਚਾਹੀਦਾ, ਇਸ ਮੁਸੀਬਤ ਦੇ ਸਮੇਂ ਚੋਂ ਨਿਕਲੀਏ।
ਹਾਂ, ਬਚਾਅ ਹੁਣ ਦੇਖ ਰਿਹਾ, ਕਿਉਂਕਿ ਹੁਣ ਗੱਲ ਇਹ ਸਿਰਫ ਚਾਰ ਫੁੱਟ ਦਾ ਰਹਿ ਗਿਆ ਸੜਕ ਤੋਂ ਇੱਧਰ, ਜੇ ਗੱਲ ਕਰੀਏ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਅਗਰ ਜੇ ਪਾੜ ਪੈ ਤਾਂ।
ਬਿਲਕੁਲ ਜੀ ਹਾਂ ਬਿਲਕੁਲ ਸਰ, ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿੰਨਾ, ਜਿਹੜੇ ਹਿਸਾਬ ਨਾਲ ਪਾਣੀ ਆ ਰਿਹਾ, ਜੇ ਇੱਕ ਵਾਰ ਇੱਥੋਂ ਬੰਨ ਖੁੱਲ ਗਿਆ ਜੀ ਫਿਰ ਇਹਨੂੰ ਕੰਟਰੋਲ ਕਰਨਾ ਔਖਾ।
ਹਾਂ ਹਾਂ ਇਹ ਲੈਵਲ ਨਹੀਂ, ਮੈਂ ਉਧਰ ਵਾਲਾ ਉੱਚਾ ਚੱਲ ਰਿਹਾ।
ਇਹ ਲੈਵਲ ਨਹੀਂ, ਉਹ ਉੱਚਾ ਜੀ। ਆਪਾਂ ਇਹੀ ਕਹਿ ਸਕਦੇ ਹਾਂ ਵੀ ਐਦੂ ਬਾਅਦ 'ਚ ਦਰਿਆ ਨੇ ਉਧਰ ਨਹੀਂ ਚੱਲਣਾ, ਫਿਰ ਉਹਨੇ ਬਾਹਰ ਚੱਲਣਾ।
ਹਾਂ
ਜੇ ਮੰਨ ਲਓ ਜੇ ਇਹ ਦਿੱਕਤ ਆਉਂਦੀ ਹੈ ਨਾ, ਤਾਂ ਫਿਰ ਇਹ ਦਰਿਆ ਨੇ ਇਹਦੀ ਬੰਨ ਦੇ ਅੰਦਰ ਦੀ ਬਜਾਏ ਬਾਹਰ ਚੱਲਣਾ ਸ਼ੁਰੂ ਕਰ ਦੇਣਾ, ਦਰਿਆ ਦੇ ਅੱਗੇ ਤਾਂ ਫਿਰ ਪਾਣੀ ਰਹਿਣਾ ਨਹੀਂ ਹੈਗਾ ਬਿਲਕੁਲ ਵੀ।
ਹਾਂ ਹੂੰ ਹੂੰ ਸੋ।